ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਰਜਿਸਟਰਡ ਫਗਵਾੜਾ ਵੱਲੋਂ ਆਓ ਸਾਰੇ ਬੂਟੇ ਲਾਈਏ, ਜਿੰਨੇ ਲਾਈਏ ਉਨੇ ਬਚਾਈਏ ਮੁਹਿੰਮ ਤਹਿਤ ਸੁਸਾਇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਪਿੰਡ ਪਲਾਹੀ, ਹਦੀਆਬਾਦ, ਅਸ਼ੋਕ ਵਿਹਾਰ, ਗੁਰੂ ਹਰਗੋਬਿੰਦ ਨਗਰ ਪਾਰਕ, ਹੁਸ਼ਿਆਰਪੁਰ ਰੋਡ ਸ਼ਮਸ਼ਾਨ ਘਾਟ ਅਤੇ ਵਿਰਕ ਪਾਰਕ ਪਲਾਹੀ ਵਿਖੇ 500 ਤੋਂ ਵੱਧ ਬੂਟੇ ਲਗਾ ਕੇ ਵਣ ਮਹਾਂਉਤਸਵ ਮਨਾਇਆ ਗਿਆ। ਵਣ ਵਿਭਾਗ ਪੰਜਾਬ ਦੇ ਸਹਿਯੋਗ ਨਾਲ ਆਯੋਜਿਤ ਸਮਾਗਮ ਦੌਰਾਨ ਬਤੌਰ ਮੁੱਖ ਮਹਿਮਾਨ ਮਨਦੀਪ ਸਿੰਘ ਨਾਇਬ ਤਹਿਸੀਲਦਾਰ ਨੇ ਸ਼ਿਰਕਤ ਕੀਤੀ, ਜਦ ਕਿ ਵਿਸ਼ੇਸ਼ ਮਹਿਮਾਨਾਂ ਵਜੋਂ ਹਾਕੀ ਓਲੰਪੀਅਨ ਸੁਰਿੰਦਰ ਸਿੰਘ ਸੋਢੀ, ਅਵਤਾਰ ਸਿੰਘ ਮੰਡ, ਕੌਮੀ ਸਕੱਤਰ ਭਾਜਪਾ, ਸੰਤੋਖ ਕੁਮਾਰ ਗੋਗੀ, ਜ਼ਿਲ੍ਹਾ ਪ੍ਰਧਾਨ SC wing ਆਪ ਪਾਰਟੀ, ਪ੍ਰਿੰਸੀਪਲ ਗੁਰਮੀਤ ਸਿੰਘ ਪਲਾਹੀ ਸ਼ਾਮਲ ਹੋਏ। ਬੂਟੇ ਲਗਾਉਣ ਦੀ ਸ਼ੁਰੂਆਤ ਮੁੱਖ ਮਹਿਮਾਨ ਮਨਦੀਪ ਸਿੰਘ ਨਾਇਬ ਤਹਿਸੀਲਦਾਰ ਵੱਲੋਂ ਕਰਵਾਈ ਗਈ। ਪ੍ਰਧਾਨ ਸੁਖਵਿੰਦਰ ਸਿੰਘ ਨੇ ਮੁੱਖ ਮਹਿਮਾਨ, ਸਮੂਹ ਪਤਵੰਤਿਆਂ ਅਤੇ ਵਣ ਵਿਭਾਗ ਦਾ ਸਹਿਯੋਗ ਲਈ ਤਹਿ ਦਿਲੋਂ ਧੰਨਵਾਦ ਵੀ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਹਰਜਿੰਦਰ ਸਿੰਘ ਗੋਗਨਾ, ਸੁਖਵਿੰਦਰ ਸਿੰਘ ਸੱਲ, ਸਤਨਾਮ ਸਿੰਘ ਜੱਸੀ, ਮਨਦੀਪ ਬਾਸੀ, ਜਸ਼ਨ ਮਹਿਰਾ, ਸਾਹਿਬਜੀਤ ਸਾਬੀ, ਗੁਰਸ਼ਰਨ ਬਾਸੀ, ਬਖਸ਼ੀਸ਼ ਸਿੰਘ ਹਰੀਪਾਲ, ਮੈਡਮ ਰਮਨਦੀਪ, ਰਣਜੀਤ ਸਿੰਘ, ਅਮਰਜੀਤ ਸਿੰਘ, ਨਰਿੰਦਰ ਸਿੰਘ ਸੈਣੀ, ਮੈਡਮ ਤੰਨੂ, ਮੈਡਮ ਆਸ਼ੂ ਬੱਗਾ, ਮੈਡਮ ਸਪਨਾ ਸ਼ਾਰਦਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਜੀ, ਮੈਂ ਬੜਾ ਸ਼ੁਕਰਗੁਜ਼ਾਰ ਹੈਗਾ ਜੀ ਇਹ ਸਰਬ ਨੌਜਵਾਨ ਸਭਾ ਦਾ, ਵਣ ਮਹਾਉਤਸਵ ਲਈ ਜੋ ਬੂਟੇ ਲਗਾ ਰਹੇ ਹੈਗੇ ਆ। ਮੈਂ ਚਾਹੁੰਦਾ ਕਿ ਸਾਰੇ ਫਗਵਾੜਾ ਵਾਸੀ ਕਮ ਸੇ ਕਮ ਇੱਕ ਇੱਕ ਬੂਟਾ ਲਗਾਉਣ ਤੇ ਨਾਲੇ ਉਹਨੂੰ ਅਡਾਪਟ ਕਰਨ, ਜਿਹਦੇ ਨਾਲ ਸਾਨੂੰ ਆਉਣ ਵਾਲੀ ਸਮੱਸਿਆ ਦਾ ਹੱਲ ਮਿਲ ਸਕੇ, ਇਸ ਗਰਮੀ ਤੋਂ ਛੁਟਕਾਰਾ ਮਿਲ ਸਕੇ। ਤੇ ਇੱਕ ਆਪਣੇ ਬੱਚਿਆਂ ਨੂੰ ਜ਼ਰੂਰ ਲਾਓ ਕਿ ਕਮ ਸੇ ਕਮ ਇੱਕ ਬੂਟਾ ਲਾਉਣ ਤੇ ਉਹਦੀ ਕੇਅਰ ਕਰਨ। ਤੇ ਇਹਦੇ ਨਾਲ ਬੱਚਿਆਂ ਨੂੰ ਕੇਅਰ ਵੀ ਆਉਂਦੀ ਆ ਕਰਨੀ, ਸਾਂਭ ਸੰਭਾਲ ਵੀ ਆਉਂਦੀ ਆ ਤੇ ਇੱਕ ਲਗਾਵ ਹੋ ਜਾਂਦਾ ਵਾ ਜਿਹੜਾ ਕਿ ਬੱਚੇ ਦਾ ਸਾਰੀ ਉਮਰ ਉਸ ਬੂਟੇ ਨਾਲ ਰਹਿੰਦਾ ਵਾ। Thank you.
ਜਿੰਨੇ ਲਾਈਏ ਉਨੇ ਬਚਾਈਏ। ਸਰਬ ਨੌਜਵਾਨ ਸਭਾ ਫਗਵਾੜਾ ਦਾ ਬਿਹਤਰੀਨ ਉਪਰਾਲਾ ਪਿੰਡਾਂ ਦੇ ਵਿੱਚ ਔਰ ਪੂਰੇ ਸ਼ਹਿਰ ਦੇ ਅੰਦਰ ਲਗਾਤਾਰ ਨਿਰੰਤਰ ਸਰਬ ਨੌਜਵਾਨ ਸਭਾ ਆਪਣਾ ਯੋਗਦਾਨ ਦੇ ਕੇ ਬੂਟੇ ਲਗਾ ਰਹੀ ਹੈ। ਆਓ ਉਹਨਾਂ ਦਾ ਸਾਥ ਦਈਏ। ਅੱਜ ਲੋੜ ਹੈ ਹਰੇਕ ਆਦਮੀ ਨੂੰ, ਹਰੇਕ ਵਿਅਕਤੀ ਨੂੰ ਆਪਣੇ ਘਰ ਅੱਗੇ ਜਿੱਥੇ ਵੀ ਜਗ੍ਹਾ ਬਚਦੀ ਆ, ਉੱਥੇ ਬੂਟਾ ਲਗਾਉਣ ਦੀ। ਸਭ ਤੋਂ ਵੱਡਾ ਕਾਰਨ 2020 ਦੇ ਵਿੱਚ ਸਾਨੂੰ ਇੱਕ ਦੇਖਣ ਨੂੰ ਮਿਲਿਆ ਸੀ ਕਿ ਕਿਸ ਤਰ੍ਹਾਂ ਆਕਸੀਜਨ ਦੀ ਕਮੀ ਆ ਗਈ ਸੀ। ਸਾਨੂੰ ਹਸਪਤਾਲਾਂ ਦੇ ਅੰਦਰ ਮੁੱਲ ਲੈਣੀ ਪਈ ਸੀ ਆਕਸੀਜਨ। ਔਰ ਇਹ ਕੁਦਰਤ ਜਿਸ ਨੇ ਸਾਨੂੰ ਫ੍ਰੀ ਆਫ ਕਾਸਟ ਦਿੱਤੀ ਹੈ ਆਕਸੀਜਨ, ਅਸੀਂ ਇਸ ਨੂੰ ਬਰਬਾਦ ਕਰ ਰਹੇ ਹਾਂ। ਔਰ ਸਾਡਾ ਫਰਜ਼ ਬਣਦਾ ਕਿ ਜਿੰਨੇ ਵੱਧ ਬੂਟੇ ਲਾਵਾਂਗੇ, ਉਨੀ ਆਕਸੀਜਨ ਦੀ ਪੈਦਾਵਾਰ ਵੱਧ ਹੋਵੇਗੀ ਔਰ ਜਿੰਨੀ ਪੈਦਾਵਾਰ ਵੱਧ ਹੋਵੇਗੀ, ਉਨਾ ਹੀ ਸਾਡੇ ਅੰਦਰ ਆਕਸੀਜਨ ਵੱਧ ਜਾਵੇਗੀ। ਇਸ ਕਰਕੇ ਸਭ ਨੂੰ ਬੇਨਤੀ ਆ ਕਿ ਜਿੱਥੇ ਬੂਟਾ ਲਾਉਣਾ ਜ਼ਰੂਰੀ ਆ, ਉਹਦੇ ਨਾਲ ਨਾਲ ਉਸ ਨੂੰ ਪਾਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਕੱਲਾ ਕਿਤਾਬਾਂ ਦੇ ਵਿੱਚ ਜਾਂ ਕੱਲਾ ਅਖਬਾਰਾਂ ਦੇ ਵਿੱਚ ਨਾ ਰਹਿ ਜਾਵੇ। ਆਪਣੇ ਘਰਾਂ ਦੇ ਅੱਗੇ ਬੂਟੇ ਲਗਾਓ। ਜਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਅਸੀਂ ਪਾਲਦੇ ਹਾਂ, ਜਿਸ ਤਰ੍ਹਾਂ ਦਿਨ ਰਾਤ ਅਸੀਂ ਆਪਣੇ ਬੱਚਿਆਂ ਨੂੰ ਦੇਖਦੇ ਹਾਂ ਵੱਡੇ ਹੁੰਦਿਆਂ, ਉਸੇ ਤਰ੍ਹਾਂ ਆਪਣੇ ਘਰ ਦੇ ਅੱਗੇ ਬੂਟਾ ਲਗਾ ਕੇ ਉਸਦਾ ਪਾਲਣ ਪੋਸ਼ਣ ਕਰੀਏ, ਉਸ ਨੂੰ ਦੇਖੀਏ, ਲਗਾਤਾਰ ਉਸ ਦੀ ਦੇਖ ਰੇਖ ਕਰਦੇ ਰਹੀਏ। ਇਸ ਕਰਕੇ ਸਭ ਨੂੰ ਬੇਨਤੀ ਆ ਕਿ ਆਓ ਰਲ ਮਿਲ ਕੇ ਹਰ ਘਰ ਦੇ ਅੱਗੇ ਬੂਟਾ ਲਗਾਈਏ, ਹਰ ਨਗਰ ਦੇ ਅੰਦਰ ਬੂਟਾ ਲਗਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਸਾਨੂੰ ਚੰਗੀ ਆਕਸੀਜਨ ਮਿਲ ਸਕੇ, ਚੰਗਾ ਵਾਤਾਵਰਨ ਮਿਲ ਸਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।